ਬਈ।
ਸਤਿ ਸ਼੍ਰੀ ਅਕਾਲ ਜੀ। ਦੇਰ ਰਾਤ ਸ਼ੂਟ ਚੱਲ ਰਿਹਾ, ਫਿਲਮ ਕਰ ਰਹੇ ਹਾਂ ਆਖਰੀ ਰਾਤ, ਔਰ ਮੇਰੇ ਨਾਲ ਸਾਡੀ ਫਿਲਮ ਦੀ ਕਾਸਟਿੰਗ ਬੈਠੀ ਹੋਈ ਆ, ਅਹ Jatinder eena ਬੈਠਾ ਹੋਇਆ। Jatinder eena ਦੀ ਫਿਲਮ ਆ ਔਰ ਇਹਨਾਂ ਦੇ ਹੀ ਫੇਸਬੁੱਕ ਤੇ ਆਪਾਂ ਸਾਂਝੀ ਕਰਾਂਗੇ ਬਹੁਤ ਜਲਦ। ਔਰ ਸਾਡੇ ਡੀਓਪੀ ਸਾਹਿਬ ਗੁਰਪ੍ਰੇਮ ਔਰ ਜਲੰਧਰ ਮੱਤਾ ਪ੍ਰੋਡਕਸ਼ਨ ਮੈਨੇਜਰ ਆਪਣਾ, ਔਰ ਸਾਡੀ ਕਾਸਟਿੰਗ ਰਾਜਵੀਰ ਤੇ ਆਪਣੀ ਨੇਹਾ ਅੰਮ੍ਰਿਤਸਰ ਤੋਂ। ਸੋ ਬਹੁਤ ਵਧੀਆ ਸ਼ੂਟ ਚੱਲ ਰਿਹਾ ਤੇ ਮੈਨੂੰ ਇੰਨੇ ਨੇ ਡਿਊਟੀ ਲਾਈ ਹੈ ਕਿ ਤੂੰ ਕਹਿੰਦਾ ਡਾਇਰੈਕਟ ਕਰਨੀ ਹੈ, ਤੇ ਮੈਂ ਪਹਿਲੀ ਵਾਰ ਡਾਇਰੈਕਟ ਕਰ ਰਿਹਾ। ਔਰ ਬਸ ਬੇਨਤੀ ਇਹੀ ਕਰਨੀ ਹੈ ਕਿ ਪੂਰੀ ਮਿਹਨਤ ਕਰ ਰਹੇ ਹਾਂ, ਦੇਖ ਲਓ ਟਾਈਮ ਬਹੁਤ ਹੋਇਆ ਪਿਆ, ਤੇ ਪਰ ਇਸੇ ਉਮੀਦ ਤੇ ਕਿ ਤੁਸੀਂ ਸਾਡੀ ਸਪੋਰਟ ਕਰੋਗੇ ਔਰ ਅਸੀਂ ਇਸ ਤਰ੍ਹਾਂ Jatinder eena ਦੇ ਪੇਜ ਤੇ ਬਹੁਤ ਵਧੀਆ ਵਿਸ਼ੇ ਲੈ ਕੇ ਆ ਰਹੇ ਹਾਂ। ਸੋ ਹਾਂਜੀ ਮੈਡਮ ਜੀ, ਦੋ ਕੁ ਸ਼ਬਦ ਬੋਲੋ, ਤੁਸੀਂ ਬੋਲ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਖੁਸ਼ੀ ਅੰਮ੍ਰਿਤਸਰ ਤੋਂ। ਔਰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਟਾਈਮ ਬਹੁਤ ਜ਼ਿਆਦਾ ਹੋ ਚੁੱਕਾ ਹੈ ਔਰ ਅਸੀਂ ਇੱਕ ਮੂਵੀ ਤਿਆਰ ਕਰ ਰਹੇ ਹਾਂ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਭ ਨੂੰ ਬਹੁਤ ਹੀ ਪਸੰਦ ਆਵੇਗੀ। ਸੋ ਫੇਸਬੁੱਕ ਤੇ ਅਪਲੋਡ ਹੋਵੇਗੀ। ਧੰਨਵਾਦ ਜੀ।
ਹਾਂਜੀ, ਇਹ ਰਾਜਵੀਰ ਜੀ ਜੋ ਕਿ ਇੱਕ ਫਿਲਮ ਦੇ ਵਿੱਚ ਇੱਕ ਆਤਮਾ ਦਾ ਕਰੈਕਟਰ ਕਰ ਰਹੀ ਹੈ, ਭੂਤ ਦਾ ਕਰੈਕਟਰ ਕਰ ਰਹੀ ਹੈ ਤੇ ਬਹੁਤ ਡਰਾਉਂਦੀ ਹੈ ਕੁੜੀ, ਹੈ ਨਾ? ਕਿਵੇਂ ਡਰਾਉਂਦੀ ਹੈ ਜਦੋਂ ਫਿਲਮ ਦੇਖੋਗੇ ਪਤਾ ਲੱਗੇਗਾ। ਔਰ ਇੱਧਰ ਗੁਰਪ੍ਰੇਮ ਜੀ। ਹਾਂਜੀ ਨਾ ਜੀ, ਦੋ ਸ਼ਬਦ ਤੁਸੀਂ ਬੋਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਸੋ ਜੀ ਇੱਕ ਬੇਨਤੀ ਹੈ ਕਿ ਸਾਡੀ ਸਾਰੀ ਟੀਮ ਦੀ ਨਾ ਬਹੁਤ ਮਿਹਨਤ ਲੱਗੀ ਹੈ। ਤਕਰੀਬਨ ਅਸੀਂ ਦੁਪਹਿਰ ਦੋ ਵਜੇ ਦੇ ਲੱਗੇ ਹੋਏ ਹਾਂ ਤੇ ਰਾਤ ਦੇ ਸਾਢੇ ਗਿਆਰਾਂ ਹੋ ਚੁੱਕੇ ਹੈ ਤੇ ਤਕਰੀਬਨ ਸਵੇਰ ਦੇ ਚਾਰ ਵਜੇ ਤੱਕ ਸ਼ੂਟ ਚੱਲਣਾ ਹੈ। ਵੱਖਰਾ ਵਿਸ਼ਾ, ਠੀਕ ਹੈ, ਕਿਉਂਕਿ ਜਿਹੜੀਆਂ ਆਪਾਂ ਫੇਸਬੁੱਕ ਜਾਂ ਯੂਟਿਊਬ ਤੇ ਸ਼ਾਰਟ ਫਿਲਮਾਂ ਵੇਖਦੇ ਹਾਂ ਦਸ ਤੋਂ ਪੰਦਰਾਂ ਮਿੰਟ ਦੀਆਂ, ਉਹਦੇ ਵਿੱਚ ਇੱਦਾਂ ਦਾ ਵਿਸ਼ੇ ਬਹੁਤ ਘੱਟ ਹੁੰਦੇ ਆ। ਬਹੁਤ ਵਧੀਆ ਸਟੋਰੀ ਹੈ। ਕਿਤੇ ਨਾ ਕਿਤੇ ਗੁਜਰਾਤ ਸਾਈਡ 'ਚ ਰੀਅਲ ਚੀਜ਼ ਹੋਈ ਸੀ, ਉੱਥੋਂ ਇਹ ਸਕ੍ਰਿਪਟ ਜਿਹੜੀ ਲਈ ਗਈ ਹੈ। ਮੇਰੇ ਕਿਸੇ ਦੋਸਤ ਨੇ ਮੇਰੇ ਨਾਲ ਸਾਂਝੀ ਕੀਤੀ ਸੀ। ਸੋ ਮੇਰੀ ਫੇਸਬੁੱਕ ਪੇਜ ਆ ਤੇ ਤੁਸੀਂ ਸਾਰੇ ਜੁੜੇ ਹੋਏ Jatinder eena ਤੇ, ਉਹ 'ਤੇ ਰਿਲੀਜ਼ ਕਰਾਂਗੇ। ਸੋ ਸਾਡੀ ਟੀਮ ਨੇ ਬਹੁਤ ਮਿਹਨਤ ਕਰ ਕਰ ਰਹੀ ਹੈ, ਮੰਗਲ ਮੱਤਾ ਪ੍ਰੋਪਰ ਟੀਮ ਸਾਰੀ ਕਾਸਟਿੰਗ। ਸੋ ਬਾਬਾ ਜਸਵਿੰਦਰ ਸਿੰਘ ਗੁਰੂ ਢਾਬ ਤੋਂ, ਜਿਹੜੇ ਲਗਭਗ ਬਹੁਤ ਫੇਮਸ ਐਕਟਰ ਹੈ, ਤੁਸੀਂ ਉਹਨਾਂ ਨੂੰ ਸਾਰੇ ਵੇਖੋ ਵੀ ਆਪਣੀ ਫਿਲਮ ਵਿੱਚ ਬਹੁਤ ਵਧੀਆ ਉਹਨਾਂ ਦਾ ਰੋਲ ਹੈ। ਸੋ ਬਸ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ ਤਾਂ ਜੋ ਫਿਲਮ ਦਾ ਲਿੰਕ ਪਹਿਲੀਆਂ ਵਿੱਚ ਤੁਹਾਡੇ ਤੱਕ ਪਹੁੰਚ ਸਕੇ। Thank you.
Thank you ਦੋਸਤੋ, ਮਿਲਦੇ ਹਾਂ ਜਲਦ ਫਿਲਮ ਆਖਰੀ ਰਾਤ ਦੇ ਨਾਲ। Thank you.